ਵਿਦੇਸ਼ ਜਾਣ ਦਾ ਕਰੇਜ਼ ਸਾਡੇ ਪੰਜਾਬੀਆਂ 'ਚ ਕਾਫੀ ਸਮੇਂ ਤੋਂ ਹੈ ਤੇ ਸਮੇਂ-ਸਮੇਂ ਤੇ ਸਾਡੇ ਪੰਜਾਬੀ ਨਾ ਵਿਦੇਸ਼ਾਂ 'ਚ ਜਾ ਕੇ ਚੰਗੇ ਪੈਸੇ ਕਮਾਉਂਦੇ ਆਏ ਆ। ਹੁਣ ਵੀ ਸਾਡੇ ਬਹੁਤ ਸਾਰੇ ਪੰਜਾਬੀ ਵਿਦੇਸ਼ਾਂ 'ਚ ਜਾ ਕੇ ਸੈਟਲ ਹੋ ਰਹੇ ਆ ਤੇ ਬਹੁਤ ਸਾਰੇ ਪੰਜਾਬੀਆਂ ਦੀ ਜਾਨ ਇਹਨਾਂ ਵਿਦੇਸ਼ਾਂ ਨੇ ਲੈ ਲਈ, ਭਾਵੇਂ ਉਹ ਯੂ ਐਸ ਏ ਦੀ ਡੌਂਕੀ ਹੋਵੇ ਜਾਂ ਫਿਰ ਕੋਈ ਹੋਰ ਕੰਟਰੀ ਹੋਵੇ ਜਿੱਥੇ ਪੰਜਾਬੀਆਂ ਨੂੰ ਮੌਤ ਮਿਲੀ ਏ, ਉਹ ਭਾਵੇਂ ਐਕਸੀਡੈਂਟ ਦੇ ਰੂਪ 'ਚ ਹੋਵੇ ਜਾਂ ਫਿਰ ਅਟੈਕ ਦੇ ਰੂਪ ਵਿੱਚ ਹੋਵੇ। ਬਹੁਤ ਸਾਰੇ ਸਾਡੇ ਪੰਜਾਬੀ ITALY ਕੰਟਰੀ 'ਚ ਜਾ ਰਹੇ ਨੇ, ਕਾਫੀ ਟਾਈਮ ਤੋਂ ਉੱਥੇ ਰਹਿ ਵੀ ਰਹੇ ਨੇ, ਵਧੀਆ ਕੰਮ ਸੈਟਲ ਵੀ ਆ, ਪਰ ਉੱਥੇ ਹੁਣ ਕਈਆਂ ਪੰਜਾਬੀਆਂ ਦਾ ਕੰਮ ਬਹੁਤ ਜ਼ਿਆਦਾ ਔਖਾ ਵੀ ਆ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਰਦਾਰ ਵੀਰ ਦਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਸਰਦਾਰ ਵੀਰ ਦੱਸਦਾ ਪਿਆ ਕਿ ITALY 'ਚ ਬਹੁਤ ਬੁਰੇ ਹਾਲਾਤ ਆ, ਰੰਗ ਚਾਕਲੇਟ ਵਰਗਾ ਹੋਇਆ, ਸਵੇਰ ਦੇ ਪੰਜ ਵਜੇ ਦੇ ਆਣ ਕੇ ਕੰਮ ਕਰਦੇ ਪਏ ਆ। ਸੋ ਇਹ ਕਹਿ ਰਿਹਾ ਏ, ਭਰਾਵੋ ITALY ਨਾ ਆਓ, ITALY ਬਹੁਤ ਮਾੜੇ ਹਾਲਾਤ ਆ। ਤੇ ਨਾਲੇ ਇਹ ਦੱਸਦਾ ਪਿਆ ਏ ਕਿ ਸ਼ਾਇਦ ਜੇ ਆਪਾਂ ਆਉਣ ਵਾਲੇ ਟਾਈਮ 'ਚ ਪੰਜਾਬ ਆਏ ਨਾ ਤੇ ਨਿਗਰੋ ਬਣ ਕੇ ਆਵਾਂਗੇ, ਇੰਨੇ ਰੰਗ ਸਾਡੇ ਕਾਲੇ ਹੋ ਜਾਣੇ ਆ।
ਬਾਈ ਜੀ, ਰੰਗ ਚਾਕਲੇਟ ਵਰਗਾ ਹੋ ਗਿਆ ITALY ਦਾ।
ਉਹ ਪਰੇ ਉਹ ਫੇਰ ਦੇ ਕਿੱਥੇ ਉਹ ਪਰੇ ਸ਼ੁਰੂ ਹੁੰਦਾ, ਉਹ ਪਰੇ ਸ਼ੁਰੂ ਹੁੰਦਾ ਖੇਤ,
ਜਿਹੜੇ ਕਹਿੰਦੇ ਨੇ ਐਰੋ ਕਮਾਉਂਦੇ ਆ ਬਹੁਤ ਸੌਖੇ ਆ, ਬਹੁਤ ਸੌਖੇ ਆ ਬਾਈ ਕਮਾਉਣੇ ਇੱਥੇ।
ਉਹ ਪਰੇ ਤੱਕ ਜਾਂਦਾ।
ਸਾਨੂੰ ਪੁੱਛ ਕੇ ਦੇਖੋ, ਕੁੱਤੀ ਰੁਲੀ ਪਈ ਆ।
ਤੇ ਇਹ ਫਿਰ ਬੈਠਣ ਨੂੰ ਛਾਂ ਦਾ ਆਉਣਾ ਛਾਂ ਪੁੱਠੇ ਪਾਸੇ ਨੂੰ ਇਹ ਰਾਹ ਆ।
ਸਵੇਰ ਦੇ ਲੱਗੇ ਹੋਏ ਤੜਕੇ ਦੇ ਪੰਜ ਵਜੇ ਦੇ, ਆ ਸ਼ਾਮ ਦੇ ਚਾਰ ਵੱਜ ਕੇ ਵੀਹ ਮਿੰਟ ਹੋ ਗਏ।
ਆਲੇ ਦੁਆਲੇ ਛੋਟੇ ਛੋਟੇ ਬੂਟੇ ਆ।
ਹੁਣ ਵੀ ਦੇਖੋ ਆੜੂਆਂ ਦੇ ਬਾਗਾਂ 'ਚ ਖੜਿਆ, ਤੁਹਾਨੂੰ ਦਿਖਾਉਂਦੇ ਆ ਵਿਊ। ਆੜੂਆਂ ਦਾ ਬਾਗ ਆ ਇਹ, ਆੜੂਆਂ ਦੀ ਤੜਾਈ ਚੱਲਦੀ ਆ। ਉਹ ਬਾਈ ਖੜਾ ਪਾਲੇ ਪਾਸੇ ਇੱਕ ਵਿੱਚ ਉੱਧਰ, ਤੇ ਆ ਲੱਗੇ ਆ। ਆ ਕਹੀਆਂ ਹੱਥ 'ਚ ਫੜਾਈਆਂ ਹੋਈਆਂ ਸਾਡੇ,
ਆਹ ਲੈ ਫੜਦਾ ਦੇਖ ਕਦੀ ਡਾਂਗ
ਆ ਕਹੀਆਂ ਛੇ ਛੇ ਫੁੱਟ ਦੀਆਂ ਕਹੀਆਂ।
ਭਰਾਵਾ, ਕੱਲਾ ਘਾਹ ਨਹੀਂ ਨਾ
ਮਿੱਤਰੋ, ITALY ਨਾ ਆਇਓ, ਬਹੁਤ ਬੁਰਾ ਹਾਲ ਹੈ। ਰੰਗ ਦੇਖ ਲਓ ਸਾਡੇ ਕਿਹੋ ਜਿਹੇ ਕਰਤੇ।
ਹੁੰਦਾ, ਜੜਾ ਬਹੁਤ ਵਧੀਆ।
ਮੈਨੂੰ ਲੱਗਦਾ ਅਗਲੇ ਦੋ ਸਾਲਾਂ ਤੱਕ ਜੇ ਅਸੀਂ ਪੰਜਾਬ ਮੁੜ ਗਏ ਤਾਂ ਨਿਗਰੋ ਬਣ ਜਾਂਗੇ ਅਸੀਂ।
ਇਹ ਲਾਹਾ ਬੋਲ ਲਾਹਾ ਹੋਵੇ ਸਾਰੇ ਪਾਸੇ ਇੱਕ ਵਜੇ ਤੱਕ, ਸਾਰੇ ਪਾਸੇ ਇਹ ਪੰਜ ਵਜੇ ਤੱਕ।
ਬਹੁਤ ਬੁਰਾ ਹਾਲ ਆ ਬਾਈ, ਕੁੱਤੀ ਰੁਲੀ ਪਈ ਆ ITALY. ਕਹਿਣਾ ਹੀ ਸੌਖਾ ਬਾਈ, ਇੱਥੇ ਨਾ ਆਇਓ, ਕੈਨੇਡਾ ਕੂਡਾ ਨਿਕਲ ਜਾਓ ਬਾਈ।
ਹਾਂਜੀ ਮਿੱਤਰੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕੀ ਕਹਿਣਾ ਚਾਹੋਗੇ ਤੇ ਤੁਸੀਂ ਕਿਸ ਕੰਟਰੀ ਰਹਿੰਦੇ ਹੋ, ਪੰਜਾਬ ਰਹਿੰਦੇ ਹੋ ਜਾਂ ਫਿਰ ਕਿਤੇ ਬਾਹਰ ਰਹਿੰਦੇ ਹੋ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਜੇ ਤੁਸੀਂ ਆਪਣੇ ਪੰਜਾਬ ਰਹਿੰਦੇ ਹੋ ਤਾਂ ਕਮੈਂਟ ਕਰਕੇ ਇਹ ਵੀ ਜਰੂਰ ਦੱਸਿਓ ਵੀ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਤੇ ਜੇ ਵਿਦੇਸ਼ ਰਹਿੰਦੇ ਹੋ ਤਾਂ ਇਹ ਵੀ ਜਰੂਰ ਦੱਸਿਓ ਵੀ ਉੱਥੋਂ ਦੇ ਹਾਲਾਤ ਕੀ ਆ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ, ਸ਼ੇਅਰ ਉਸ ਤੱਕ ਜਰੂਰ ਕਰਿਓ ਜੋ ਬਾਹਰ ਜਾਣਾ ਚਾਹੁੰਦਾ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।